ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋਵੋਗੇ। ਮੈਂ ਸਵੇਰ ਸਵੇਰ ਤੁਹਾਨੂੰ ਇੱਥੇ ਉੱਠਿਆ ਸੀਗਾ, ਸੋ ਵਾਕ ਤੇ ਜਾਣ ਲੱਗਿਆ ਸੀ। ਲਾਈਵ ਤੁਹਾਨੂੰ ਮੈਂ ਵੀਡੀਓ ਦੇਖੀ, ਇਸ ਕਰਕੇ ਮੈਨੂੰ ਲਾਈਵ ਹੋਣਾ ਪੈ ਰਿਹਾ। ਸੋ ਵੀਡੀਓ ਸੀ ਇੱਕ ਸਰਦਾਰ ਦੀ, ਔਰ ਮਾਫੀ ਚਾਹੁੰਦਾ ਮੈਂ ਬਿਨਾਂ ਪੱਗ ਬੰਨ੍ਹਿਆ ਹੀ ਤੁਹਾਡੇ ਨਾਲ ਲਾਈਵ ਹੋ ਰਿਹਾ। ਉਹ ਸਰਦਾਰ ਜਿਹੜਾ ਸੀ, ਉਹ ਕਹਿ ਰਿਹਾ ਸੀ ਕਿ ਵੀ ਸਿੰਘਾਂ ਨਾਲ ਪੰਗਾ ਲੈਣਾ ਜਾਂ ਫਲਾਂ ਲੈਣਾ। ਕੋਈ ਇਹ ਜਿਹੜਾ ਸਿੰਘ ਸੀਗਾ, ਇਹ ਕੋਈ ਵੱਖਰਾ ਉੱਤੋਂ ਨਹੀਂ ਉਤਰਿਆ। ਬਾਬੇ ਨਾਨਕ ਦੇ ਅਸੀਂ ਸਾਰੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਰੇ ਅਸੀਂ ਸਾਰੇ ਲਾਡਲੀਆਂ, ਉਹ ਮੈਂ ਸਮਝਦਾ ਕਿ ਲੋਕ ਆ। ਸੋ ਪਹਿਲੀ ਗੱਲ ਤਾਂ ਇਹ ਦੱਸਣਾ ਚਾਹੁੰਦਾ ਕਿ ਇਹਨਾਂ ਭਾਈ ਸਾਹਿਬਾਂ ਨੇ ਜਿਹੜੀ ਅੰਦਰ ਪ੍ਰੋਗਰਾਮ ਸੀ ਰਾਹੁਲ ਜੀ ਦਾ, ਰਾਹੁਲ ਜੀ ਦਾ ਜਿਹੜਾ ਪ੍ਰੋਗਰਾਮ ਸੀ ਅੰਦਰ, ਉੱਥੇ ਇੱਕ ਨਿਆਣਾ ਜਿਹਾ ਵਿਚਾਰਾ ਭੇਜਤਾ ਮੁੰਡਾ, ਆਪ ਨਹੀਂ ਕੋਈ ਆਇਆ ਉੱਥੇ, ਤੇ ਬਾਹਰ ਖੜੇ ਕੀਤੇ ਖਾਲਿਸਤਾਨ ਦੇ ਨਾਅਰੇ ਮਾਰਦੇ ਰਹੇ। ਤੇ ਖਾਲਿਸਤਾਨ ਦੇ ਤਾਂ ਵਿਰੁੱਧ ਰਾਜਾ ਵੜਿੰਗ ਅੱਜ ਵੀ ਹੈ ਤੇ ਕੱਲ ਵੀ ਹੈ, ਤੇ ਨਾ ਖਾਲਿਸਤਾਨ ਬਣਨਾ ਹੈ ਤੇ ਨਾ ਅਸੀਂ ਬਣਨ ਦੇਣਾ ਹੈ, ਕਿਉਂਕਿ ਖਾਲਿਸਤਾਨ ਦਾ ਕੋਈ ਰੋਡ ਮੈਪ ਨਹੀਂ ਹੈ। ਅਸੀਂ ਹਿੰਦੁਸਤਾਨੀ ਹੈ ਤਾਂ ਅਸੀਂ ਹਿੰਦੁਸਤਾਨ ਨੂੰ ਬਰਕਰਾਰ ਤੇ ਹਿੰਦੁਸਤਾਨ ਦੀ ਹਿਫਾਜ਼ਤ ਕਰਦੇ ਰਹਾਂਗੇ। ਸੋ ਜਿੱਥੋਂ ਤੱਕ ਸਵਾਲ ਸੀ ਇਸ ਭਾਈ ਸਾਹਿਬ ਦਾ ਭੱਜ ਗਿਆ, ਮੈਨੂੰ ਕੀ ਪਤਾ ਸੀ ਮੈਨੂੰ ਇਹ ਗੱਲ ਕਹਿੰਦਾ, ਨਾ ਮੈਂ ਭੱਜਿਆ ਤੇ ਨਾ ਮੈਂ ਭੱਜਣ ਵਾਲਿਆਂ ਚੋਂ ਹਾਂ। ਸੋ ਮੈਨੂੰ ਇਹ ਕਹਿੰਦਾ ਕਿ ਮੈਂ ਗੱਲ ਕਰਨੀ ਹੈ। ਮੈਂ ਕਿਹਾ ਯਾਰ ਆ ਜਾ, ਸਰਦਾਰ ਚੰਗਾ ਭਲਾ ਗੁਰਸਿੱਖ ਆਦਮੀ ਹੈ, ਸ਼ਾਇਦ ਕੋਈ ਗੱਲ ਕਰਨ ਆ ਰਿਹਾ ਹੋਣਾ। ਮੈਂ ਕਿਹਾ ਆਓ ਜੀ ਗੱਲ ਕਰ ਲਓ। ਤੇ ਗੱਲ ਕਰਨ ਦੇ ਇੱਕ ਨਾਲ ਦੂਰੋਂ ਹੋਰ ਵੀਡੀਓ ਬਣਾਉਣ ਲੱਗ ਪਿਆ। ਉਹਨਾਂ ਦਾ ਮਕਸਦ ਸੀ, ਕਿਉਂਕਿ ਇਹੋ ਜਿਹੇ ਲੋਕ ਕਈ, ਇਹਨਾਂ ਨੂੰ ਕੋਈ ਪਿਆਰ ਨਹੀਂ ਹਿੰਦੁਸਤਾਨ ਦੇ ਨਾਲ, ਇਹਨਾਂ ਨੂੰ ਕੋਈ ਪਿਆਰ ਨਹੀਂ ਗੁਰਸਿੱਖਾਂ ਦੇ ਨਾਲ। ਇਹੋ ਜਿਹੇ ਲੋਕ ਜਿਹੜੇ ਆ ਉਹ ਪੇਡ ਹੁੰਦੇ ਆ, ਇਹਨਾਂ ਨੇ ਆਪਦੀ ਕਰਤੂਤ ਵਿਖਾਉਣੀ ਹੁੰਦੀ ਹੈ, ਇਹਨਾਂ ਨੇ ਦੱਸਣਾ ਹੁੰਦਾ ਵੀ ਅਸੀਂ ਆਹ ਕੰਮ ਕੀਤਾ, ਤੇ ਇਹਨਾਂ ਨੂੰ ਇਹਨਾਂ ਦੀ ਦਿਹਾੜੀ ਮਿਲ ਜਾਂਦੀ ਹੈ। ਸੋ ਇਸ ਕਰਕੇ ਇਹ ਵਿਅਕਤੀ ਨੇ ਉੱਥੇ ਵਾਹਿਯਾਤ ਕਹਿ ਰਿਹਾ ਕਿ ਭੱਜ ਗਿਆ, ਭਜਾ ਗਿਆ। ਅਮਰੀਕਾ 'ਚ, ਨਿਊਯਾਰਕ 'ਚ, ਮੈਨਹਾਟਨ 'ਚ ਤੁਸੀਂ ਰੈੱਡ ਲਾਈਟ 'ਚੋਂ ਜੰਪ ਕਰ ਸਕਦੇ ਹੋ? ਤੇ ਜੇ ਰੈੱਡ ਲਾਈਟ ਜੰਪ ਕਰਾਂਗੇ ਤਾਂ ਤੁਹਾਨੂੰ ਟਿਕਟ ਮਿਲੇਗੀ। ਕੱਲ ਨੂੰ ਇਹ ਕੁਝ ਹੋਰ ਕਹੇਗਾ। ਸੋ ਭਾਈ ਮੇਰਿਆ, ਮੇਰਾ ਕੋਈ ਤੇਰੇ ਵਰਗਾ ਤਾਂ ਉਹ ਦਿਮਾਗ ਹੈ ਨਹੀਂਗਾ, ਕਿਉਂਕਿ ਤੁਸੀਂ ਜਿਸ ਕੰਮ ਵਾਸਤੇ ਆਏ ਸੀ ਉਹ ਖਰਾਬ ਕਰਨ ਵਾਸਤੇ ਆਏ ਆਪਦਾ ਮਾਹੌਲ, ਆਪਦੀ ਗੱਲਬਾਤ, ਕਿਉਂਕਿ ਤੁਸੀਂ ਹਿੰਦੁਸਤਾਨ ਦੀ ਸਰਜ਼ਮੀਨ ਤੇ ਤਾਂ ਜਾ ਨਹੀਂ ਸਕਦੇ। ਤੁਸੀਂ ਐਸੇ ਕਾਰਨਾਮੇ ਕੀਤੇ ਵੇ, ਐਸੇ ਕੰਮ ਕੀਤੇ ਵੇ। ਸੋ ਇਸ ਵਿਅਕਤੀ ਨੇ ਐਵੇਂ, ਨਾ ਮੈਂ ਭੱਜਿਆ ਨਾ ਮੈਂ ਭੱਜਣ ਵਾਲਿਆਂ ਚੋਂ, ਠੀਕ ਹੈ ਨਾ? ਸੋ ਤੈਨੂੰ ਇਹ ਦੱਸ ਦਿਆਂ ਬ੍ਰਦਰ, ਪਰ ਤੇਰੇ ਵਾਂਗੂ ਬਦਤਮੀਜ਼ ਨਹੀਂ ਆ ਮੈਂ, ਜਿਸ ਤਰ੍ਹਾਂ ਦਾ ਤੂੰ ਬਦਤਮੀਜ਼ ਆਦਮੀ ਹੈ। ਗੁਰਸਿੱਖ ਹੋਵੇ, ਦਾੜ੍ਹੀ ਕੇਸ ਰੱਖੇ ਹੋਣ, ਪੱਗ ਬੰਨ੍ਹੀ ਹੋਵੇ ਤੇ ਉਹ ਬਦਤਮੀਜ਼ੀ ਕਰੇ ਬਿਨਾਂ ਵਜ੍ਹਾ ਤੋਂ ਬੰਦਾ, ਤੇ ਵੀਡੀਓ ਕਾਲ ਕਰਕੇ ਆਪਦੀ ਦਿਹਾੜੀ ਬਣਾਵੇ। ਗੁਰੂ ਦਾ ਸਿੱਖ ਕਿਹੜਾ ਜਿਹੜਾ ਦਿਹਾੜੀ ਬਣਾਉਣ ਆਇਆ ਹੋਵੇ ਵੀ 500 ਡਾਲਰ ਮਿਲੂਗਾ ਤੇ ਆਪਾਂ ਰੌਲਾ ਹੀ ਪਾ ਦਿੰਨੇ।
ਸੋ ਇਹੋ ਜਿਹੀਆਂ ਵਾਹਿਯਾਤ ਗੱਲਾਂ ਤੋਂ ਨਾ ਅਸੀਂ ਡਰਦੇ ਹਾਂ, ਨਾ ਡਰੀਏ, ਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਲੋੜ ਨਹੀਂ ਹੈ। ਸੋ ਮੈਂ ਸਾਰੀਆਂ ਲੋਕਾਂ ਨੂੰ, ਆਪਦੇ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹੋ ਜਿਹੀਆਂ ਜਿਹੜੀਆਂ ਵੀਡੀਓਜ਼ ਹੈ ਨਾ, ਇਹੋ ਜਿਹੇ ਜਿਹੜੇ ਲੋਕ ਹੈ, ਇਹ ਇੱਧਰ ਬੈਠੇ, ਇੱਧਰ ਬੈਠੇ, ਜਿਹੜੇ ਖਾਲਿਸਤਾਨ, ਇੱਥੇ ਬੈਠੇ ਇੱਕ ਝੰਡਾ ਲੈ ਕੇ ਲੋਕਾਂ ਤੋਂ ਇਹਨਾਂ ਨੇ ਫੰਡ ਰੇਜ਼ਿੰਗ ਕਰਨੀ ਹੁੰਦੀ ਹੈ, ਪੈਸੇ।